ਐਂ ਬਣਾਈ ਚੱਲ ਬਸ।
ਉਹ ਵੀ ਬੈੱਡ 'ਚ ਭਾਵੇਂ ਉਹ ਆਹੀ ਬਸ ਇੱਕ ਸੰਗਰੂਰ ਵੀ ਆ, ਉਹ ਪਿਓ ਪੁੱਤ ਸਰਦਾਰ ਜੀ ਜਿਹੜੇ ਭਿੰਡਰਾਂਵਾਲੇ ਦੀ ਫੋਟੋ ਲਾਈ ਵੀ ਆ ਵੱਡੀ ਉਹਨੇ, ਉਹਨਾਂ ਦੀ ਬੜੀ ਸੇਲ ਆ ਹਨਾ।
ਆ ਜਾਓ ਇੰਸਪੈਕਟਰ ਸਾਹਿਬ। ਇਹ ਸਾਰਾ ਡੀਏਪੀ ਹੈ।
ਹਾਂਜੀ ਹਾਂਜੀ, ਡੀਏਪੀ। ਛੋਟੇ ਜਿਹੜਾ ਤੁਸੀਂ ਆਉਂਦੇ ਨੂੰ ਕੋਈ ਕਹਿ ਰਹੀ ਹੈ, ਇਹਦਾ ਉੱਪਰਲਾ ਹੀ ਆ ਵੈਸੇ ਹਨਾ, ਉੱਪਰਲਾ ਹੀ ਆ।
ਹਲੇ ਹੁਣ ਸੀਜ਼ਨ ਨਹੀਂ ਹੈਗਾ ਜੀ ਦੋ ਤਿੰਨ ਮਹੀਨੇ ਦਾ।
ਖੁੱਲਦੀ ਇਹਨੂੰ ਦੋ ਸਾਲ ਨਾ ਮੁੜ ਕੇ ਇੱਧਰੋਂ।
ਇੰਸਪੈਕਟਰ ਸਾਹਿਬ ਆ ਜਾਓ ਅੰਦਰ। ਸਾਰੇ ਵਿੱਚ ਆ ਕੇ ਗਲਤੀ ਬਣਾ ਲਓ।
ਮਾਨਯੋਗ ਖੇਤੀਬਾੜੀ ਮੰਤਰੀ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਕਿਸਾਨਾਂ ਨੂੰ ਖਾਦਾਂ ਦੀ ਜਿਹੜੀ ਜਿਹੜੀ ਸਪਲਾਈ ਵਗੈਰਾ ਦੇ ਵਿੱਚ ਜਾਂ ਕੋਈ ਮਿਲਾਵਟਖੋਰੀ ਜਾਂ ਜਮ੍ਹਾਂਖੋਰੀ ਦੇ ਵਿੱਚ ਕੋਈ ਡਿੱਕਾ ਨਾ ਬਣੇ, ਇਸ ਕਰਕੇ ਉੱਤੋਂ ਉੱਡਣ ਦਸਤੇ ਬਣਾਏ ਗਏ ਸਨ। ਉਸ ਦੇ ਤਹਿਤ ਮਾਨਯੋਗ ਸਾਡੇ ਜੁਆਇੰਟ ਡਾਇਰੈਕਟਰ ਸਾਹਿਬ ਆਏ ਸੀ, ਉਹਨਾਂ ਨਾਲ ਅਸੀਂ ਚੈਕਿੰਗ ਕੀਤੀ। ਪਿੰਡ ਮਹਿਲ ਕਲਾਂ ਦੇ ਵਿੱਚ, ਪਿੰਡ ਮੂਮ ਦੇ ਵਿੱਚ ਇੱਕ ਅਣਅਧਿਕਾਰਤ ਤੌਰ 'ਤੇ ਸਟੋਰ ਉੱਥੇ ਪਾਇਆ ਗਿਆ, ਜਿਹੜਾ ਕਿ ਉਹਦੇ ਅਧਿਕਾਰ ਪੱਤਰ ਦੇ ਵਿੱਚ ਦਰਜ ਨਹੀਂ ਸੀ। ਉਸ ਦੇ ਵਿੱਚੋਂ ਖਾਦ ਅਤੇ ਹੋਰ ਦਵਾਈਆਂ ਰੱਖੀਆਂ ਗਈਆਂ ਸਨ।
ਕੀ ਕੀ ਪਦਾਰਥ ਉੱਥੇ, ਕਿੰਨੀਆਂ ਬੋਰੀਆਂ ਬਰਾਮਦ ਹੋਈ, ਕੀ ਕੀ ਪਿਆ ਸੀ ਉੱਥੇ?
ਉਹ 'ਚ ਸਾਢੇ ਚਾਰ ਸੌ ਬੋਰੀ ਡੀ ਏ ਪੀ ਦੀ ਖਾਦ ਦੀ ਉਹਦੇ ਵਿੱਚ ਉਹਦੇ ਵਿੱਚ ਪਈ ਸੀ ਜਿਹੜੀ, ਅਤੇ ਨਾਲ ਹੀ ਉਹਦੇ ਵਿੱਚ ਜਿਹੜੀਆਂ ਹੋਰ ਕਈ ਕੰਪਨੀਆਂ ਦੀਆਂ ਦਵਾਈਆਂ, ਜਿਹੜੀਆਂ ਪੈਸਟੀਸਾਈਡ ਕਹਿੰਦੇ ਜ਼ਹਿਰਾਂ, ਉਹਦੇ ਵਿੱਚ ਪਈਆਂ ਸੀ ਵੱਖ ਵੱਖ ਤਰ੍ਹਾਂ ਦੀਆਂ।
ਸਾਰੀ
ਉਹਨਾਂ ਦੇ ਅਸੀਂ ਸਾਰਿਆਂ ਦੇ ਨਮੂਨੇ ਲੈ ਲਏ ਹੈ ਅਤੇ ਸ- ਅਗਲੀ ਕਾਰਵਾਈ, ਸਟੋਰ ਸੀਲ ਕਰ ਦਿੱਤਾ, ਅਗਲੀ ਕਾਰਵਾਈ ਪੁਲਿਸ ਨੂੰ ਲਿਖ ਦਿੱਤੀ ਗਈ।
ਸਰ, ਇਹ ਨਕਲੀ ਸੀ ਜਾਂ ਮਤਲਬ ਕਿ ਜਾਂ ਮਿਕਸ ਸੀ ਜਾਂ ਕੀ ਸੀ, ਕਿਸ ਤਰ੍ਹਾਂ?
ਨਹੀਂ, ਜਿਹੜੇ ਨਏ ਇਸ ਤਰ੍ਹਾਂ ਜਿਹੜੇ ਨਮੂਨੇ ਆਉਣ ਤੋਂ ਬਾਅਦ ਹੀ ਪਤਾ ਲੱਗੂਗਾ ਇੱਦਾਂ ਦੀ ਵੀ ਇਹਦੇ ਵਿੱਚ ਗੁਣਵੱਤਾ ਸਹੀ ਸੀ। ਪਰ ਇਹ ਅ, ਜਿਹੜੀ ਡੀ ਏ ਪੀ ਤਾਂ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਉਹਦੀ ਕੋਈ ਬਲੈਕ ਕਰਨ ਵਾਸਤੇ, ਜਮ੍ਹਾਂਖੋਰੀ ਵਾਸਤੇ ਲ- ਅਲੱਗ ਕੀਤੀ ਗਈ ਸੀ, ਮਤਲਬ ਅਣਅਧਿਕਾਰਤ ਸਟੋਰ ਦੇ ਵਿੱਚ ਸੀ।
ਕਿੰਨੀ ਬੋਰੀ ਸੀ ਉਹਦੀ ਜੀ?
ਉਹ ਸਾਢੇ ਚਾਰ ਸੌ ਬੋਰੀ ਸੀ ਜੀ।
ਤੇ ਸਰ, ਇਹ ਆਬਾਦੀ ਵਾਲੇ ਘਰ 'ਚ ਏਰੀਏ 'ਚ ਬਣਿਆ ਹੋਇਆ ਸੀ ਜੀ?
ਨਹੀਂ, ਉਹ ਕਿਸੇ ਦਾ ਬਾਹਰਲਾ ਅ, ਆਪਾਂ ਕਹਿੰਦੇ ਵਾੜਾ ਕਹਿ ਸਕਦੇ ਹਾਂ ਜਾਂ ਦੂਸਰਾ ਉਸ ਉਸ ਦੇ ਵਿੱਚ ਸੀ।
ਸੋ, ਸਰ, ਜਿਹੜੀ ਜਿਹਦੀ ਹੈਗੀ ਉਹਦਾ ਲਾਇਸੈਂਸ ਵਗੈਰਾ ਵੀ ਕੈਂਸਲ ਕੀਤਾ ਜਾਊਗਾ ਜਾਂ?
ਹਾਂਜੀ, ਉਸ 'ਤੇ ਸਾਰੀ ਕਾਰਵਾਈ ਹੋਊਗੀ।
ਸੈਂਪਲ ਕਿੰਨੇ ਭਰੇ ਸਰ, ਕਾਹਦੇ ਕਾਹਦੇ?
ਇਸ ਦੇ ਵਿੱਚ ਖਾਦਾਂ ਦੇ ਸੈਂਪਲ ਭਰੇ ਗਏ ਅ, ਦੋ ਤੇ ਤਿੰਨ ਦਵਾਈਆਂ ਦੇ। ਬਾਕੀ ਹੋਰ ਵੀ ਜਿਹੜੇ ਇਸ ਤੋਂ ਇਲਾਵਾ ਟੀਮ ਨੇ ਭਦੌੜ ਦੇ ਵਿੱਚ ਵੀ ਚੈੱਕ ਕੀਤਾ, ਉੱਥੇ ਵੀ ਦੋ ਦੁਕਾਨਾਂ ਤੇ ਛ- ਕੀਤੀ ਛਾਪੇਮਾਰੀ, ਉਹਨਾਂ ਦੇ ਵੀ ਨਮੂਨੇ ਸ਼ੱਕੀ ਦਵਾਈਆਂ ਦੇ ਲਏ ਜਾ ਰਹੇ।
ਇਸ ਤਰ੍ਹਾਂ ਹੋਰ ਵੀ ਚੈਕਿੰਗ ਕੀਤੀ ਜਾਊਗੀ ਸਰ ਜਿਹੜੇ ਇਸ ਤਰ੍ਹਾਂ ਦੇ?
ਇਸ ਤਰ੍ਹਾਂ ਦੇ ਇਹ ਸ- ਸਰਕਾਰ ਵੱਲੋਂ ਸਖਤ ਆਦੇਸ਼ ਹੈ ਵੀ ਜੇ ਕੋਈ ਮਾੜੇ ਖੇਤੀ ਇਨਪੁਟਸ ਵਿਕਣ ਦੀ ਨਹੀਂ ਦੇਵਾਂਗੇ ਤੇ ਨਾਲ ਹੀ ਵਧੀਆ ਇਹ ਜਿਹੜੀ ਜਮ੍ਹਾਂਖੋਰੀ ਕਰਨਗੇ ਜਿਹੜੀ ਖਾਦਾਂ ਵਗੈਰਾ ਦੀ ਜਾਂ ਕੋਈ ਬਲੈਕ ਮਾਰਕੀਟਿੰਗ ਕਰਨ ਦੀ ਕੋਸ਼ਿਸ਼ ਕਰਨਗੇ, ਉਸ ਤਰ੍ਹਾਂ ਦੀ ਇਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਰੱਖੀ ਜਾਵੇਗੀ।
ਫਰਮ ਸੀ ਤੇ ਕੀ ਮਤਲਬ ਕੀ ਮਤਲਬ ਕੀ- ਕੀ ਉਹਨਾਂ ਫਰਮ ਤੇ ਕਾਰਵਾਈ, ਕੀ ਕੰਮ ਕਰਦੇ ਸੀ, ਕਿੰਨੇ ਚਿਰ ਤੋਂ ਕੰਮ ਕਰਦੇ ਸੀ ਇਹ?
ਇਹ ਮੂਮ ਪੈਸਟੀਸਾਈਡ ਮਹਿਲ ਕਲਾਂ ਬਲਾਕ ਦੇ ਵਿੱਚ ਪਿੰਡ ਮੂਮ ਦੇ ਵਿੱਚ ਹੈਗੀ ਹੈ ਸੀ। ਉਹਦੇ ਵਿੱਚ ਨਾ ਉਹਨਾਂ ਨੇ ਅਣਅਧਿਕਾਰਤ ਤੌਰ ਤੇ ਸਟੋਰ ਆਪਣੀ ਜਿਹੜੀ ਪਹਿਲਾਂ ਅਧਿਕਾਰਤ ਰਜਿਸਟਰੀ ਸ਼ਾਪ ਸੀ, ਉਹ ਤੋਂ ਸਟੋਰ ਤੋਂ ਬਿਨਾਂ ਲਾਵਾ ਬਣਾਇਆ ਹੋਇਆ ਸੀ, ਜੋ ਕਿ ਮਹਿਕਮੇ ਦੇ ਰਿਕਾਰਡ ਵਿੱਚ ਦਰਜ ਨਹੀਂ ਸੀ। ਉਹਦੇ ਵਿੱਚ ਹੀ ਉਹਨਾਂ ਨੇ ਦਵਾਈਆਂ ਸਟੋਰ ਕੀਤੀਆਂ ਹੋਈਆਂ ਸਨ। ਮੂਮ ਪੈਸਟੀਸਾਈਡ ਪਿੰਡ ਮੂਮ ਦੇ ਵਿੱਚ ਇੰਦਰਜੀਤ ਸਿੰਘ ਉਹਨਾਂ ਦੇ ਮਾਲਕ ਸੀ।
ਕਿਸੇ ਦੀ ਗ੍ਰਿਫਤਾਰੀ ਜਾਂ ਕੋਈ ਇਸ ਤਰ੍ਹਾਂ ਦੀ ਵੀ ਕੋਈ ਆਦੇਸ਼ ਦਿੱਤੇ ਸਰ?
ਅਸੀਂ ਉਹਨਾਂ ਦੇ ਲਈ ਜੋ ਵੀ ਕਾਰਵਾਈ ਕਾਨੂੰਨੀ ਬਣਦੀ ਆ, ਪੁਲਿਸ ਵਗੈਰਾ ਨੂੰ ਲਿਖ ਦਿੱਤਾ।
ਸਾਡੇ ਕੋਲ ਐਗਰੀਕਲਚਰ ਡਿਵੈਲਪਮੈਂਟ ਅਫਸਰ ਸਤਨਾਮ ਸਿੰਘ ਜੀ ਨੇ, ਉਹਨਾਂ ਵੱਲੋਂ ਸਾਨੂੰ ਕਾਲ ਆਈ ਸੀ, ਇੱਕ ਮੈਸੇਜ ਮਿਲਿਆ ਸੀ ਵੀ ਇੱਥੇ ਮੂਮ ਪਿੰਡ ਇੱਕ ਮੂਮ ਪੈਸਟੀਸਾਈਡਸ ਨੇ, ਇੰਦਰਜੀਤ ਸਿੰਘ ਪ੍ਰੋਪਰਾਈਟਰ ਨੇ ਉਹਦੇ, ਜਿਹਨੇ ਇਲੀਗਲ ਤੌਰ ਤੇ ਸਟੋਰ 'ਚ ਡੀਏਪੀ ਤੇ ਹੋਰ ਖਾਦ ਵਗੈਰਾ ਸਟੋਰ ਕੀਤੀਆਂ ਹੋਈਆਂ ਸੀ, ਜਿਸ ਤੇ ਉਹਨਾਂ ਨੇ ਉਹਦੇ ਮਹਿਕਮਾ ਨੇ ਕਾਰਵਾਈ ਕਰਦੇ ਹੋਏ ਉਹਦੇ ਸੈਂਪਲਸ ਲਏ ਨੇ, ਜੋ ਸਟਾਕ ਐਕਸਟਰਾ ਸਟਾਕ ਸੀ ਉਹਨਾਂ ਕੋਲੇ ਉਹਨੂੰ ਉਹਨੂੰ ਉਸ ਤੋਂ ਬਾਅਦ ਅਸੀਂ ਮੌਕੇ ਤੇ ਗਏ, ਜਿਨ੍ਹਾਂ ਨੇ ਸਾਨੂੰ ਰੈਫਰੈਂਸ ਲੈਟਰ ਦਿੱਤਾ, ਜਿਸ ਤੇ ਅਸੀਂ ਐਫ ਆਈ ਆਰ ਨੰਬਰ ਪਚਵੰਜਾ ਮਿਤੀ ਇੱਕੀ ਸੱਤ ਪੱਚੀ under section Fertilizer Acts, Insecticides and Essential Commodity Acts ਅਧੀਨ ਪਰਚਾ ਮੁਕੱਦਮਾ ਦਰਜ ਕੀਤਾ ਤੇ ਜੋ ਮਾਲ ਮੁਕੱਦਮਾ ਉੱਥੇ ਜਿਹੜਾ ਸੀਲ ਸੀ, ਉਹਨਾਂ ਨੇ ਸੀਲ ਕਰਕੇ ਉੱਥੇ ਮੌਕੇ ਤੇ ਸੀਲ ਹੈ, ਜਿਸ ਨੂੰ ਅਗਲੀ ਪ੍ਰੋਸੀਡਿੰਗ ਕਰਕੇ ਅਸੀਂ ਜੋ ਵੀ ਕਿਸ ਮਹਿਕਮੇ ਦੀ ਪ੍ਰੋਸੀਡਿੰਗਸ ਹੋਣਗੇ, ਉਹ ਕਾਰਵਾਈ ਕਰਾਂਗੇ ਅਸੀਂ।
ਸਰ, ਕੀ ਕੀ ਹੈ ਜਿਹੜਾ ਉੱਥੇ ਅਨਲੀਗਲ ਤੌਰ ਤੇ ਪਾਇਆ ਗਿਆ?
ਇਹ 'ਚ ਮੋਸਟਲੀ ਜ਼ਿਆਦਾਤਰ ਚਾਰ ਸੌ ਸੱਠ ਕੱਟੇ ਡੀਏਪੀ ਦੇ ਨੇ, ਕੁਝ ਪੈਸਟੀਸਾਈਡਸ ਨੇ, ਖਾਦ ਹੈ, ਜ਼ਿੰਕ ਵਗੈਰਾ ਜੋ ਫਸਲਾਂ ਦੇ ਸੰਬੰਧੀ ਉਹ ਚੀਜ਼ ਨੇ ਇਹਨਾਂ ਦੇ ਕੋਲ।
ਠੀਕ ਹੈ ਸਰ, ਕਿਸ ਆਧਾਰ ਤੇ ਸਰ ਮਾਮਲਾ ਦਰਜ ਕੀਤਾ ਗਿਆ?
ਇਹ ਐਗਰੀਕਲਚਰ ਡਿਪਾਰਟਮੈਂਟ ਵੱਲੋਂ ਸਾਨੂੰ ਦਰਖਾਸਤ ਮਿਲੀ ਹੈ, ਜਿਸ ਦੇ ਬਿਹਾਫ ਤੇ ਅਸੀਂ ਇਹ ਮੁਕੱਦਮਾ ਦਰਜ ਕੀਤਾ। ਦੋਸ਼ੀ ਹਲੇ ਘਰੋਂ ਭੱਜਿਆ ਹੋਇਆ, ਬਾਕੀ ਉਹਦੀ ਪੁੱਛਗਿੱਛ ਤੇ ਜੋ ਜਾਂ ਫਰਦਰ ਪ੍ਰੋਸੀਡਿੰਗ, ਜੋ ਵੀ ਲੀਗਲ ਪ੍ਰੋਸੀਡਿੰਗ ਹੋਣਗੇ, ਸਾਨੂੰ ਡਾਕੂਮੈਂਟਸ ਰਿਕਾਰਡ ਮਿਲੂਗਾ, ਉਹਦੇ ਅਨੁਸਾਰ ਬਣਦੀ ਕਾਰਵਾਈ ਕਰਾਂਗੇ ਅਸੀਂ।